ਕੰਸਟਰਕਸ਼ਨ ਤੋਂ ਪੋਲਿਟਿਕਸ, ਬਹੁਤ ਵੱਡਾ ਗੈਪ ਹੈ ਇਹ। ਸੋ ਹੌਲੀ ਹੌਲੀ ਮਨ ਬਣਾਇਆ ਜਾਂ ਇੱਕਦਮ ਹੀ ਮਨ ਬਣ ਗਿਆ ਵੀ ਹੁਣ ਮੈਂ ਪੋਲਿਟਿਕਸ ਦੇ ਵਿੱਚ ਟਰਾਈ ਕਰਨਾ?
ਵਾਰਡ ਪੰਜ ਦੇ ਵਿੱਚ ਕਦੇ ਕੋਈ ਫੀਮੇਲ ਕਾਉਂਸਲਰ ਨਹੀਂ ਆਈ। ਪਹਿਲੀ ਵਾਰੀ ਹੋਊ ਹਿਸਟਰੀ ਦੇ ਵਿੱਚ ਵੀ ਕੋਈ ਫੀਮੇਲ ਕਾਉਂਸਲਰ ਜਿਹੜੀ ਇੱਧਰ ਦੀ ਜੰਮੀ ਪਲੀ ਆ। ਫਿੰਗਰਸ ਕ੍ਰਾਸ, ਸਾਰਿਆਂ ਤੋਂ ਯੰਗੈਸਟ ਸਿਟਿੰਗ ਕਾਉਂਸਲਰ ਵੀ ਬਣੂਗੀ।
ਸਪੋਜ਼ ਕਰੋ ਜਿੱਤ ਜਾਂਦੇ ਆ ਤਾਂ ਉੱਥੇ ਤੁਸੀਂ ਕਿਹੋ ਜਿਹਾ ਕੰਮ ਕਰਨਾ ਚਾਹੋਗੇ, ਕੀ ਕਰਨਾ ਚਾਹੋਗੇ? ਤੁਹਾਡੇ ਮਨ 'ਚ ਕੀ ਉਹ ਇੱਕ ਸੈਲਰੀ ਦਾ ਇਸ਼ੂ ਹੈ ਵੀ ਹਾਂ ਮੈਂ ਜਿੱਤ ਜੂੰਗੀ ਤੇ ਉਸ ਤੋਂ ਬਾਅਦ ਮੈਨੂੰ ਡੇਢ ਦੋ ਲੱਖ ਸੈਲਰੀ ਆਉਣ ਲੱਗ ਜੂ, ਮੈਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ?
ਹਾਂਜੀ, ਜਿੱਦਾਂ ਮੈਂ ਆਪਣੇ ਵਾਰਡ ਰੈਜ਼ੀਡੈਂਟਸ ਨੂੰ ਹਮੇਸ਼ਾ ਕਹਿੰਦੀ ਹਾਂ, ਮੈਂ ਤੁਹਾਡੀ ਆਵਾਜ਼ ਬਣ ਕੇ ਗਾਹਾਂ ਜਾਣਾ ਆ, ਮੈਨੂੰ ਪੇ ਚੈੱਕ ਨਾਲ ਕੋਈ ਮਤਲਬ ਨਹੀਂ। So yes, if a motion comes forward to freeze our pay, I am all for it. ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ ਵੀ ਪਲੀਜ਼ ਤੁਸੀਂ ਵੋਟ ਪਾਉਣ ਲਈ ਨਿਕਲਿਓ, ਤੁਸੀਂ ਆਪਣਾ ਰਿਸਰਚ ਕਰੋ ਤੇ ਵੋਟ ਪਾਓ। ਤੁਹਾਡੀ ਵੋਟ ਦੀ ਬਹੁਤ ਅਹਿਮੀਅਤ ਆ।
ਹਾਂਜੀ ਦੋਸਤੋ, ਮੈਂ Suritam Rai, ਤੁਹਾਡਾ ਦੋਸਤ ਤੇ host Punjabi Link Media group. ਅੱਜ ਮੈਂ ਕੈਲਗਰੀ ਸਟੂਡੀਓ ਦੇ ਵਿੱਚ ਆਇਆ ਤੇ ਮੇਰੇ ਨਾਲ ਮੇਰੇ ਗੈਸਟ ਹੈਗੇ ਆ Reet Mushiana। ਇਹ ਰੀਤ ਹੁਣੀ ਕੈਲਗਰੀ ਕਾਫੀ ਦੇਰ ਤੋਂ ਰਹਿੰਦੇ ਆ। ਹੁਣ ਇਹਨਾਂ ਨੇ ਕੋਈ ਪਿਛਲੇ ਦੋ ਚਾਰ ਸਾਲਾਂ ਦੇ ਵਿੱਚ ਸਲਾਹ ਬਣਾਈ ਹੈ ਪੋਲਿਟਿਕਸ ਦੇ ਵਿੱਚ ਹਿੱਸਾ ਲੈਣ ਦੀ। ਤੇ ਹੁਣ ਜੇ ਗੱਲ ਕਰੀਏ ਕੈਲਗਰੀ ਦੀ ਵੀਹ ਸੌ ਪੱਚੀ ਦੀ ਜਿਹੜੀ ਸਿਟੀ ਕਾਉਂਸਲ ਦੀ ਇਲੈਕਸ਼ਨ ਹੋਣੀ ਹੈ ਅਕਤੂਬਰ ਵੀਹ ਨੂੰ ਮੇਰਾ ਖਿਆਲ, ਉਹਦੇ ਵਿੱਚ ਇਹਨਾਂ ਨੇ ਵਾਰਡ ਪੰਜ ਦੇ ਵਿੱਚ ਹਿੱਸਾ ਲੈਣ ਦਾ ਮਨ ਬਣਾਇਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਰੀਤ ਜੀ, ਤੁਹਾਡਾ ਸਵਾਗਤ ਹੈ Punjabi Link Media ਗਰੁੱਪ ਤੇ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਪਣੇ ਸਾਰੇ ਦੇਖਣ ਵਾਲਿਆਂ ਨੂੰ।
ਰੀਤ, ਮੈਂ ਸ਼ੁਰੂਆਤ ਕਰੂੰਗਾ ਤੁਹਾਡੇ ਬੈਕਗ੍ਰਾਉਂਡ ਤੋਂ ਥੋੜਾ ਜਿਹਾ, ਜੇ ਸਾਡੇ ਦੇਖਣ ਤੇ ਸੁਣਨ ਵਾਲਿਆਂ ਨੂੰ ਤੁਸੀਂ ਤੁਹਾਡੀ ਪੜ੍ਹਾਈ, ਕੈਲਗਰੀ ਕਿੰਨੀ ਦੇਰ ਰਹੇ ਹੋ ਤੁਸੀਂ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਹਾਂਜੀ, ਸੋ ਮੈਂ ਐਕਚੁਅਲੀ ਕੈਲਗਰੀ ਦੀ ਜੰਮੀ ਪਲੀ ਹਾਂ। ਮੇਰੇ ਪੇਰੈਂਟਸ ਇੱਥੇ ਆਏ ਸੀ ਨਾਈਨਟੀਨ ਨਾਈਨਟੀਜ਼ ਦੇ ਵਿੱਚ। ਸੋ ਐਜੂਕੇਸ਼ਨ ਵਾਈਜ਼ ਮੇਰੇ ਕੋਲ ਲੀਗਲ ਅਸਿਸਟੈਂਟ ਦਾ ਡਿਪਲੋਮਾ ਵੀ ਆ ਤੇ ਹਿਊਮੈਨੀਟੇਰੀਅਨ ਸਟੱਡੀਜ਼ ਦੇ ਵਿੱਚ ਬੀ ਏ ਵੀ ਆ। ਮੈਂ ਆਪਣੀ ਡਿਪਲੋਮਾਸ ਕੀਤਾ ਸੀਗਾ ਇੱਥੋਂ ਫਰਮ ਸੇਟ ਤੇ ਮੈਂ ਆਪਣੀ ਬੀ ਏ ਕੀਤੀ ਸੀ Royal Roads University, accelerated four year program in a one year program.
ਹਮ ਅਮ ਪੜ੍ਹਾਈ ਤੋਂ ਬਾਅਦ ਰੀਤ, ਤੁਸੀਂ ਫਿਰ ਕੀ ਅਮ, ਕੰਮ ਕਰਦੇ ਰਹੇ ਹੋ ਜਾਂ ਵਿਹਲੇ ਰਹੇ ਹੋ, ਘਰੇ ਹੀ ਰਹੇ ਹੋ, ਕੀ ਉਹਦੇ ਬਾਰੇ ਵੀ ਥੋੜਾ ਦੱਸੋ।
ਸੋ ਮੇਰਾ ਬੈਕਗ੍ਰਾਉਂਡ ਹੈਗਾ ਕੰਸਟਰਕਸ਼ਨ। ਸੋ ਮੈਂ ਨਿਊ ਹੋਮ ਕੰਸਟਰਕਸ਼ਨ ਤੋਂ ਆਉਂਦੀ ਹਾਂ, ਜਿੱਥੇ ਮੈਂ ਬਹੁਤ ਫੈਮਲੀਜ਼ ਦੀ ਹੈਲਪ ਕੀਤੀ ਜਿਹੜੇ ਆਪਣੇ ਫਸਟ ਟਾਈਮ ਹੋਮ ਬਾਇਰਸ ਹੋਣ, ਚਾਹੇ ਉਹ ਫੈਮਲੀਜ਼ ਹੋਣ ਜਿਹੜੇ ਆਪਣੇ ਅੱਜ ਕੱਲ੍ਹ ਦੇ ਘਰ ਅਪਗ੍ਰੇਡ ਕਰ ਰਹੇ, ਕਿਉਂਕਿ ਉਹਨਾਂ ਦੀਆਂ ਫੈਮਲੀਜ਼ ਵੱਡੀਆਂ ਹੋ ਰਹੀਆਂ ਨੇ।
ਹਮ ਸੋ ਕੰਸਟਰਕਸ਼ਨ ਤੋਂ ਪੋਲਿਟਿਕਸ, ਬਹੁਤ ਵੱਡਾ ਗੈਪ ਹੈ ਇਹ। ਸੋ ਹੌਲੀ ਹੌਲੀ ਮਨ ਬਣਾਇਆ ਜਾਂ ਇੱਕਦਮ ਹੀ ਮਨ ਬਣ ਗਿਆ ਵੀ ਹੁਣ ਮੈਂ ਪੋਲਿਟਿਕਸ ਦੇ ਵਿੱਚ ਟਰਾਈ ਕਰਨਾ?
ਜਿੱਦਾਂ ਤੁਸੀਂ ਕਿਹਾ ਸੀ ਵੀ ਪਿਛਲੇ ਤਿੰਨ ਚਾਰ ਸਾਲਾਂ ਤੋਂ ਮੈਂ ਸੋਚ ਵੀ ਰਹੀ ਹਾਂ ਤੇ ਪਿਛਲੇ ਤਿੰਨ ਸਾਲਾਂ ਤੋਂ ਮੈਂ ਇੱਕ ਨਾਨ ਪ੍ਰੋਫਿਟ ਵੀ ਚਲਾ ਰਹੀ ਹਾਂ।
ਹੂੰ ਹੂੰ
ਸੋ ਦੋ ਹਜ਼ਾਰ ਬਾਈ ਦੇ ਵਿੱਚ ਮੇਰੀ ਬੇਟੀ ਦੀ ਡੈਥ ਹੋ ਗਈ ਸੀਗੀ। ਉਹ ਸਟਿਲ ਬੋਰਨ ਸੀਗੀ ਤੇਤੀ ਵੀਕਸ ਤੇ।
ਠੀਕ।
ਸੋ ਉਹਨੇ ਮੇਰੀ ਜਾਨ ਬਚਾਈ, ਅੱਜ ਉਹਦੇ ਕਰਕੇ ਮੈਂ ਇੱਥੇ ਬੈਠੀ ਹਾਂ। ਸੋ ਅਸੀਂ ਉਹਨੂੰ ਆਨਰ ਕਰਨ ਲਈ ਅਸੀਂ ਆਪਣੀ ਸੰਸਥਾ ਸ਼ੁਰੂ ਕੀਤੀ। ਸੋ ਐਤਕੀ ਅਕਤੂਬਰ ਸਾਨੂੰ ਤਿੰਨ ਸਾਲ ਹੋ ਜਾਣੇ ਆ।
ਸੋ ਉਹ ਜਿਹੜੀ ਫਾਊਂਡੇਸ਼ਨ ਦੀ ਗੱਲ ਤੁਸੀਂ ਕਰਦੇ ਹੋ, ਤਿੰਨ ਸਾਲ ਪੁਰਾਣੀ ਆ, ਉਹਦੇ ਚ ਕੀ ਰੋਲ ਆ ਤੁਹਾਡਾ ਤੇ ਕੀ ਕਰਦੇ ਹੋ ਉੱਥੇ ਤੁਸੀਂ?
ਸੋ ਮੈਂ ਤੇ ਮੇਰੇ ਹਸਬੈਂਡ ਦੋਨੋਂ ਮੇਨ ਡਾਇਰੈਕਟਰਸ ਆ ਉਹਦੇ ਵਿੱਚ। ਸੋ ਸਾਡਾ ਮੇਨ ਮਕਸਦ ਇਹੀ ਹੈਗਾ ਵੀ ਜਿਹੜਾ ਵੀ ਸਾਡੇ ਕੋਲ ਆਉਂਦਾ ਆ, ਅਸੀਂ ਉਹਨਾਂ ਨੂੰ ਨਾ ਨਹੀਂ ਕਰਦੇ, ਮੋੜਦੇ ਨਹੀਂ ਕਦੇ ਵੀ, ਚਾਹੇ ਉਹ ਨਿਊ ਕਮਰਸ ਹੋਣ, ਸੀਨੀਅਰਸ ਹੋਣ, ਚਾਹੇ ਛੋਟੇ ਬੱਚੇ ਹੋਣ।
ਹੂੰ ਹੂੰ
ਐਂਡ ਬਿਗੇਸਟ ਥਿੰਗ, ਸਾਡੀ ਬੇਟੀ ਨੇ ਨਿਕਿਊ ਬੇਬੀ ਹੋਣਾ ਸੀ। ਸੋ ਜਿਹੜੇ ਵੀ ਨਿਕਿਊ ਚ ਫੈਮਲੀਜ਼ ਹੁੰਦੇ ਆ, ਉਹਨਾਂ ਦੀ ਅਸੀਂ ਬਹੁਤ ਮਦਦ ਕਰਦੇ ਹਾਂ ਤੇ ਐਵਰੀ ਈਅਰ ਰੌਣਕ ਦੇ ਬਰਥਡੇ ਤੇ ਅਸੀਂ ਇੱਕ ਡੋਨੇਸ਼ਨ ਡਰਾਈਵ ਕਰਦੇ ਹਾਂ।
ਠੀਕ, that's that's very good. Um ਉਹਦੇ ਨਾਲ ਨਾਲ ਤੁਸੀਂ ਹੁਣ ਪੋਲਿਟਿਕਸ ਚ ਜੇ ਐਲਡਰਮੈਨ ਦੀ, ਆਪਣਾ ਕਾਉਂਸਲਰ ਦੀ ਗੱਲ ਕਰੀਏ, ਐਲਡਰਮੈਨ ਪਹਿਲਾਂ ਪੁਰਾਣਾ ਕਹਿੰਦੇ ਹੁੰਦੇ ਸੀਗੇ ਤੇ ਹੁਣ ਵਰਡ ਆ ਜਿਹੜਾ ਉਹ ਚੇਂਜ ਹੋ ਕੇ ਕਾਉਂਸਲਰ ਬਣ ਗਿਆ।
ਹਾਂਜੀ
ਸੋ ਕਾਉਂਸਲਰ ਤੁਸੀਂ ਵਾਰਡ ਪੰਜ ਦੇ ਵਿੱਚੋਂ ਇਲੈਕਸ਼ਨ ਲੜਨੀ ਚਾਹੁੰਦੇ ਹੋ, ਨੋਮੀਨੇਸ਼ਨ ਭਰੀ ਦੀ ਹੈ?
ਹਾਂਜੀ ਹਾਂਜੀ ਹਾਂਜੀ, ਜਨਵਰੀ ਮਿਡ ਦੇ ਵਿੱਚ ਮੇਰੀ ਨੋਮੀਨੇਸ਼ਨ ਪੇਪਰਸ ਫਾਈਲ ਹੋ ਗਏ ਸੀਗੇ।
ਤੇ ਨੋਮੀਨੇਸ਼ਨ ਦੀ ਕੱਟ ਆਫ ਡੇਟ ਕਦੋਂ ਤੱਕ ਹੈ?
September twenty-second, twenty twenty-five. So we have a little bit left.
ਠੀਕ। ਸੋ ਤੁਹਾਡੇ ਜਿਹੜੀ ਨੋਮੀਨੇਸ਼ਨ ਦੇ ਜਦੋਂ ਤੁਸੀਂ ਪੇਪਰ ਫਾਈਲ ਕਰਿਆ, ਕੀ ਉਹ ਪੇਪਰ ਤੁਹਾਡੇ ਐਕਸੈਪਟ ਹੋ ਗਏ ਜਾਂ ਹਲੇ ਉਹ ਉਹ ਪ੍ਰੋਸੈਸ ਜਿੰਨਾ ਚਿਰ ਕੱਟ ਆਫ ਡੇਟ ਨਹੀਂ ਹੁੰਦੀ, ਉਹ ਤੋਂ ਬਾਅਦ ਹੋਣਗੇ?
Uh, so ਮੇਰੇ papers actually right away accept ਹੋ ਗਏ ਸੀ। ਅਸੀਂ ਇਨ ਆਫਿਸ ਗਏ ਸੀ ਸਬਮਿਸ਼ਨ ਲਈ, ਸੋ ਉਹਨਾਂ ਨੇ ਵੈਰੀਫਾਈ ਕੀਤਾ everything and everything was submitted.
Everything was fine, ਠੀਕ ਹੈ।
Yes.
ਸੋ ਪਰ ਵੀਹ ਸਤੰਬਰ ਤੱਕ ਜੇ ਕਿਸੇ ਨੇ ਹੋਰ ਵੀ ਨੋਮੀਨੇਸ਼ਨ ਪੇਪਰ ਕਰਨੇ ਆ ਤਾਂ ਉਹ ਕਰ ਸਕਦੇ?
ਹਾਂਜੀ ਹਾਂਜੀ, ਨੋਮੀਨੇਸ਼ਨ ਹੋ ਰਹੀ ਆ ਸਪਟੈਂਬਰ ਬਾਈ ਤੱਕ। ਸੋ ਚਾਹੇ ਉਦੋਂ ਤੱਕ ਜੇ ਕਿਸੇ ਨੇ ਫਾਈਲ ਕਰਨਾ ਉਹ ਵੀ, ਤੇ ਜਿਸ ਕਿਸੇ ਨੇ ਵਿਥਡਰਾ ਕਰਨਾ ਉਹ ਵੀ ਡੇਟ ਫਾਈਨਲ।
ਬਾਈ ਬਾਈ ਤੱਕ।
ਹਾਂਜੀ।
ਠੀਕ ਹੈ। ਹੁਣ ਇਸ ਟਾਈਮ ਕਿੰਨੇ ਕੈਂਡੀਡੇਟ ਆ ਉਸ ਇਸ ਏਰੀਏ ਦੇ ਵਿੱਚ?
Uh, official candidates, I believe there's only four listed, including myself.
ਠੀਕ।
ਹਾਂਜੀ।
ਸੋ ਕੋਈ ਐਕਸਪੈਕਟੇਸ਼ਨ ਹੋਰ ਵੀ ਪੰਜ ਚਾਰ ਹੋਰ ਵੀ ਆ ਜਾਣਗੇ ਕਿ ਨਹੀਂ?
I don't know yet. Unofficial coffee candidates ਹੈਗੇ ਆ, but of course until final date ਨਹੀਂ ਆਉਂਦੀ, ਆਪਾਂ ਨੂੰ ਪਤਾ ਨਹੀਂ ਚੱਲਣਾ ਵੀ official ਕਿੰਨੇ ਨੇ।
ਹਾਂ, ਠੀਕ ਹੈ।
ਹਾਂਜੀ।
ਅਮ ਰੀਤ, ਤੁਸੀਂ ਵਾਰਡ ਪੰਜ ਜਿਹੜਾ ਹੈਗਾ, ਜਿਹਦੇ ਚ ਇਲੈਕਸ਼ਨ ਲੜਨ ਦੀ ਤੁਸੀਂ ਤਿਆਰੀ ਕਰੀ ਹੈ, ਉਹਦੇ ਚ ਕਿਹੜੇ ਕਿਹੜੇ ਏਰੀਏ ਆਉਂਦੇ ਆ?
ਹਾਂਜੀ, ਸੋ ਮੇਰੇ ਵਾਰਡ ਦਸ ਦੇ, ਸੌਰੀ, ਵਾਰਡ ਪੰਜ ਦੇ ਵਿੱਚ ਦਸ ਕਮਿਊਨਿਟੀਜ਼ ਆਉਂਦੀਆਂ ਨੇ।
ਹੂੰ
ਆਪਾਂ all the way from McKnight to Stoney ਜਾਂਦੇ ਹਾਂ। ਸੋ ਆਪਣੇ ਕੋਲ ਹੋ ਗਿਆ ਕੈਸਲ ਰਿਜ, ਫਾਲਕਨ ਰਿਜ, ਮਾਰਟਨਡੇਲ, ਟੈਰਾਡੇਲ ਹੋ ਗਿਆ, ਸੈਡਲ ਰਿਜ, ਸਿਟੀਸਕੇਪ, ਸੌਰੀ, ਸਿਟੀਸਕੇਪ, ਕੋਰਨਰਸਟੋਨ, ਸਕਾਈਵਿਊ ਐਂਡ ਰੈਡਸਟੋਨ।
ਹੂੰ ਠੀਕ ਹੈ, ਸੋ ਇਹ ਸਾਰਾ ਏਰੀਆ ਇਹਦੇ ਚ ਆ ਜਾਂਦਾ।
ਹਾਂਜੀ।
ਵੈਸੇ ਜੇ ਅਸੀਂ ਦੇਖਦੇ ਹਾਂ ਨਾ, ਜਦੋਂ ਇਹਨੂੰ ਕੰਪੇਅਰ ਕਰਦੇ ਹਾਂ ਅਸੀਂ ਐਮਐਲਏ ਦੀ ਰਾਈਡਿੰਗ ਨੂੰ, ਇਹ ਕਾਫੀ ਵੱਡਾ ਏਰੀਆ ਹੋ ਜਾਂਦਾ।
ਹਾਂਜੀ ਹਾਂਜੀ ਆ ਸੋ ਦਸ ਕਮਿਊਨਿਟੀਜ਼ ਨੂੰ ਇੱਕ ਕਾਉਂਸਲਰ ਪੈਂਦਾ ਆ, ਐਮਐਲਏ ਸਾਡੇ ਨੂੰ ਪੈਂਦੇ ਆ ਢਾਈ, ਸੋ two and a half, two point five ਦੇ split.
Two and half, yeah yeah ਹਾਂ, ਤੇ ਮੇਰਾ ਖਿਆਲ ਐਮਪੀ ਦੀ ਜੇ ਏਰੀਆ ਦੇਖੀਏ, ਉਹ ਆਲਮੋਸਟ ਸੇਮ ਹੈ।
ਹਾਂਜੀ, ਆਲਮੋਸਟ ਦ ਸੇਮ।
ਤੁਸੀਂ ਵਾਰਡ ਪੰਜ ਦੇ ਵਿੱਚ ਨੋਮੀਨੇਸ਼ਨ ਕਰਤੀ, ਤੁਹਾਡੀ ਨੋਮੀਨੇਸ਼ਨ ਦੇ ਪੇਪਰ ਅਸੈਪਟ ਹੋ ਗਏ। ਵੀਹ ਤਰੀਕ ਤੋਂ ਬਾਅਦ, ਬਾਈ ਤੋਂ ਬਾਅਦ ਤੁਹਾਡੀ ਕੈਂਡੀਡੇਸੀ ਡਿਕਲੇਅਰ ਹੋ ਜੂਗੀ ਵੀ ਤੁਸੀਂ ਅਫੀਸ਼ੀਅਲ ਕੈਂਡੀਡੇਟ ਬਣ ਜਾਓਗੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਬਾਹਰ ਜਾਓਗੇ, ਤੁਹਾਨੂੰ ਲੋਕ ਸਵਾਲ ਪੁੱਛਣਗੇ। ਤੁਸੀਂ ਕੀ ਜਿਹੜੇ ਇਹ ਪੰਜ ਦਸ ਏਰੀਏ ਆ, ਇਹਨਾਂ ਦੇ ਵਿੱਚ ਕੋਈ ਇਹੋ ਜੀਆਂ ਦਿੱਕਤਾਂ, ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਆਮ ਲੋਕਾਂ ਨੂੰ ਆਉਂਦੀਆਂ, ਕੀ ਉਹਦੇ ਬਾਰੇ ਤੁਸੀਂ ਕੋਈ ਥੋੜੀ ਬਹੁਤੀ ਇਨਵੈਸਟੀਗੇਸ਼ਨ ਕਰੀ ਆ, ਜਾਂ ਤੁਸੀਂ ਜਦੋਂ ਸਪੋਜ਼ ਕਰੋ ਜਿੱਤ ਜਾਂਦੇ ਆ ਤਾਂ ਉੱਥੇ ਤੁਸੀਂ ਕਿਹੋ ਜਿਹਾ ਕੰਮ ਕਰਨਾ ਚਾਹੋਗੇ, ਕੀ ਕਰਨਾ ਚਾਹੋਗੇ?
ਹਾਂਜੀ, ਤੁਸੀਂ ਐਕਚੁਅਲੀ ਬਹੁਤ ਵਧੀਆ ਸਵਾਲ ਪੁੱਛਿਆ। ਜਦੋਂ ਅਸੀਂ ਡੋਰ ਨੌਕਿੰਗ ਕਰਦੇ ਹਾਂ, ਬੇਸਿਕ ਦੋ ਕੁਐਸਚਨ ਪੁੱਛੇ ਜਾਂਦੇ ਆ ਵੀ ਅਫੋਰਡੇਬਿਲਿਟੀ ਲਈ ਤੁਸੀਂ ਸਾਡੇ ਲਈ ਕੀ ਕਰਨਾ ਤੇ ਸੇਫਟੀ ਲਈ।
ਹਾਂਜੀ। ਹੂੰ
ਪਿੱਛੇ ਜੇ ਜਦੋਂ ਅਸੀਂ ਡੋਰ ਨੌਕਿੰਗ ਗਏ ਸੀਗੇ ਰੈਡ ਸਟੋਨ ਦੇ ਵਿੱਚ, ਇੱਕ ਮਦਰ ਨੇ ਡੋਰ ਖੋਲ੍ਹਿਆ ਐਂਡ then she said, "ਤੁਹਾਡੇ ਕੋਲ ਪੰਜ ਮਿੰਟ ਹੈਗਾ ਮੇਰੀ ਗੱਲ ਸੁਣਨ ਲਈ?" ਮੈਂ ਕਿਹਾ, "ਹਾਂਜੀ, ਤੁਸੀਂ ਸਾਨੂੰ ਜ਼ਰੂਰ ਦੱਸੋ।"
ਹੂੰ
ਉਹਨੇ ਮੈਨੂੰ ਦੱਸਿਆ ਵੀ ਉਹਦੀ ਬੇਟੀ was sexually assaulted three times on transit. ਜਦੋਂ ਉਹਨੇ, ਹੁਣ ਵੀ ਮੈਂ ਗੱਲ ਕਰਨੀ ਆ, ਮੇਰੇ ਬਾਲ ਖੜੇ ਹੋ ਰਿਹਾ, because that shouldn't happen.
ਹੂੰ
ਆਪਣੇ ਬੱਚੇ ਸੇਫ ਫੀਲ ਕਰਨਾ ਚਾਹੀਦਾ ਐਟ ਆਲ ਟਾਈਮਸ, ਐਨੀਵੇਅਰ।
ਹੂੰ
ਉਹਨੇ ਮੈਨੂੰ ਇਹ ਵੀ ਦੱਸਿਆ ਵੀ ਇਹ ਦਿਨ ਦਿਹਾੜੇ ਇਨਸੀਡੈਂਟ ਹੋਇਆ, ਇਹ ਵੀ ਨਹੀਂ ਆ ਵੀ ਅੱਧੀ ਰਾਤ ਨੂੰ ਹੋਇਆ।
ਹੂੰ
ਸੋ ਮੈਂ ਉਹਨੂੰ ਉਹਦੇ ਨਾਲ ਗੱਲ ਕੀਤੀ ਤੇ ਮੈਂ ਕਿਹਾ, safety is a must, specially ਪਿੱਛੋਂ ਜੋ ਪਿਛਲੇ ਕਈ ਹਫ਼ਤਿਆਂ ਦਾ ਜੋ ਵੀ ਇਨਸੀਡੈਂਟਸ ਹੋ ਰਹੇ ਨੇ, ਸੇਫਟੀ ਨੂੰ we need to put that front force. So actually ਅਸੀਂ ਅੱਜ ਵੀ ਜਾ ਰਹੇ ਹਾਂ, ਅੱਜ is Tuesday, police ਨਾਲ ਮਿਲਣ ਵੀ what are we doing to bring more safety, especially ward five ਦੇ ਵਿੱਚ।
ਹੂੰ
ਦੂਜੀ ਗੱਲ ਸੀ ਆਪਣੀ ਅਫੋਰਡੇਬਿਲਿਟੀ, ਚਾਹੇ ਉਹ ਹੋਣ ਆਪਣੇ ਟ੍ਰਾਂਜ਼ਿਟ ਕਾਸਟਸ, ਚਾਹੇ ਯੂਟਿਲਿਟੀਜ਼ ਹੋਣ city related, and biggest item is property taxes.
ਹੂੰ
How are we going to bring them down? ਅਸੀਂ ਤੁਹਾਡੀ ਜੇਬ 'ਚ ਕਿਵੇਂ ਪੈਸੇ ਵਾਪਸ ਪਾਵਾਂਗੇ? So we need to work on that so we can make things affordable. Basic necessities out of reach ਹੋ ਰਹੀਆਂ ਨੇ and that shouldn't be happening.
ਅਹ ਤੁਸੀਂ ਗੱਲ ਕਰੀ ਪ੍ਰਾਪਰਟੀ ਟੈਕਸ ਦੀ। ਜਦੋਂ ਅਸੀਂ ਰੀਤ ਪ੍ਰਾਪਰਟੀ ਟੈਕਸ ਦੀ ਗੱਲ ਕਰਦੇ ਹਾਂ ਵੀ ਇਹਨੂੰ ਘਟਾਇਆ ਜਾਵੇ, ਜੇ ਅਸੀਂ ਬਾਕੀ ਦੀਆਂ ਸਾਰੀ ਚੀਜ਼ਾਂ ਦੇਖਦੇ ਹਾਂ ਤਾਂ ਉਹ ਮਹਿੰਗਾਈ ਵੱਧਦੀ ਹੈ। ਜੇ ਗਰੋਸਰੀ ਲੈ ਲਓ ਆਪਾਂ, ਪਿਛਲੇ ਪੰਜ ਚਾਰ ਸਾਲਾਂ ਦੇ ਵਿੱਚ ਕਿੰਨੀ ਉਹਦੀ ਪ੍ਰਾਈਸ ਵਧੀ ਹੈ।
ਹਾਂਜੀ
ਆਪਾਂ ਫਿਊਲ ਲੈ ਲਈਏ, Diesel, petrol, ਨੈਚੁਰਲ ਗੈਸ ਲੈ ਲਓ ਜਾਂ ਤੁਸੀਂ ਪ੍ਰੋਪੇਨ ਲੈ ਲਓ, ਸਾਰਾ ਕੁਝ ਤਾਂ ਵੱਧ ਰਿਹਾ।
Yeah. ਹਾਂਜੀ ਹਾਂਜੀ
ਤੇ ਤੁਸੀਂ ਜਦੋਂ ਗੱਲ ਕਰਦੇ ਆ ਜਿਹੜੇ ਪ੍ਰਾਪਰਟੀ ਟੈਕਸਸ ਘਟਾਉਣ ਦੀ, ਉਹ ਕਿਵੇਂ ਪੋਸੀਬਲ ਹੋ ਸਕਦਾ?
ਸੋ ਪ੍ਰਾਪਰਟੀ ਟੈਕਸਸ ਘਟਾਉਣ ਦਾ ਆਪਣਾ ਇੱਕ ਹੀ ਮਸ- ਮਤਲਬ ਆ ਵੀ ਜਿਹੜੀਆਂ ਦੂਜੀ ਮਹਿੰਗਾਈਆਂ ਚੀਜ਼ਾਂ ਵੱਧ ਰਹੀਆਂ ਨੇ, ਚਾਹੇ ਗਰੋਸਰੀਜ਼ ਹੋਣ, ਆਪਣੀ ਡੇਲੀ ਕਲੋਜ਼ ਦੀ ਨੈਸੈਸਿਟੀ ਹੋਵੇ, ਜਿੱਦਾਂ ਤੁਸੀਂ ਕਿਹਾ ਗੈਸ ਹੋਵੇ, ਐਟਲੀਸਟ ਆਪਣੀ ਜੇਬ 'ਚ ਪ੍ਰਾਪਰਟੀ ਟੈਕਸ ਵੱਲੋਂ ਥੋੜਾ ਰਿਲੀਫ ਮਿਲ ਰਿਹਾ।
ਹੂੰ ਹੂੰ
ਸੋ ਪੈਸੇ ਆਪਣੀ ਜੇਬ 'ਚ ਰਹਿ ਰਹੇ ਨੇ ਤੇ ਆਪਾਂ ਅਕੋਰਡਿੰਗਲੀ ਉਹਨਾਂ ਨੂੰ ਖਰਚ ਸਕਦੇ ਹਾਂ।
ਹੂੰ ਸੋ ਦੋ ਚੀਜ਼ਾਂ ਹੋ ਗਈਆਂ, ਇੱਕ ਤਾਂ ਤੁਹਾਡੀ ਹੋ ਗਈ ਸੇਫਟੀ,
ਹਾਂਜੀ
ਦੂਸਰਾ ਹੋ ਗਿਆ ਪ੍ਰਾਪਰਟੀ ਟੈਕਸਸ।
ਹਾਂਜੀ।
ਉਹ ਤੋਂ ਬਿਨਾਂ ਹੋਰ ਕੀ, ਤੁਸੀਂ ਜਦੋਂ ਡੋਰ ਨੌਕਿੰਗ ਕਰਨ ਜਾਂਦੇ ਆ ਜਾਂ ਤੁਹਾਨੂੰ ਬਾਹਰੋਂ ਸਵਾਲ ਅ, ਲੋਕ ਪੁੱਛਦੇ ਆ, ਤੁਸੀਂ ਵੋਟਾਂ ਲੈਣ ਜਾਂਦੇ ਆ, ਉਹ ਕੋਈ ਹੋਰ ਵੀ ਕੋਈ ਨਾ ਕੋਈ ਸਵਾਲ ਕਿਤੇ ਨਾ ਕਿਤੇ ਆਉਂਦਾ ਹੋਊਗਾ, ਜਾਂ ਤੁਸੀਂ ਕੋਈ ਆਪ ਦੇ ਬੰਨੀਓ ਸਟੱਡੀ ਕਰਕੇ ਦੇਖਿਆ ਹੋਵੇ, ਉਹ ਇਹਨਾਂ ਦੋਨਾਂ ਤੋਂ ਬਿਨਾਂ ਵੀ ਹੋਰ ਕੋਈ ਇਸ਼ੂਜ਼ ਹੈਗੇ ਆ ਜਿਹੜੇ ਤੁਸੀਂ ਗੱਲ ਕਰਨੀ ਚਾਹੋ?
ਹਾਂਜੀ। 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 Yeah. ਹਾਂਜੀ। ਹਾਂਜੀ, ਸੋ ਅਸੀਂ ਉਸ ਤੋਂ ਬਾਅਦ ਟੈਕਲ ਕਰਾਂਗੇ ਇਨਫਰਾਸਟ੍ਰਕਚਰ। ਸੋ ਆਪਾਂ ਜਦੋਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਆਪਾਂ ਆਪਣੀ basic things, let's start with potholes, snow removal ਤੇ ਗ੍ਰਾਸ ਕਟਿੰਗ। ਜੇ ਆਪਾਂ ਵਾਰਡ ਪੰਜ 'ਚ ਦੇਖੀਏ, ਤਿੰਨੋਂ ਚੀਜ਼ਾਂ ਨੈਗਲੈਕਟ ਹੁੰਦੀਆਂ ਨੇ।
ਹੂੰ ਹੂੰ
Nobody comes to fix potholes ਜਿੰਨਾ ਚਿਰ ਉਹਨਾਂ ਨੂੰ ਐਟ the point ਹੋ ਗਿਆ ਵੀ ਹੁਣ ਰੋਡ ਪੱਟਣੀ ਓ ਪੈਣੀ ਆ। ਰੋਡ ਕਿਉਂ ਪੱਟ ਹੁੰਦੀ ਆ? ਕਿਉਂਕਿ ਉਹ ਪਹਿਲਾਂ ਮੇਨਟੇਨ ਨਹੀਂ ਹੋ ਰਹੀ। ਅਗੇਨ, ਸਨੋ ਰਿਮੂਵਲ, ਆਪਣੀ ਵਾਰਡ ਪੰਜ ਦੇ ਵਿੱਚ ਸਾਰਿਆਂ ਤੋਂ ਹਾਈਐਸਟ ਫੁੱਟ ਟ੍ਰੈਫਿਕ ਆ। ਵਿੰਟਰ ਦੇ ਵਿੱਚ it's not safe to cross the roads, ਚਾਹੇ ਸੀਨੀਅਰਸ ਹੋਣ, ਚਾਹੇ ਉਹ ਬੱਚੇ ਹੋਣ। ਮੈਂ ਖੁਦ ਦੇਖਿਆ ਜਿੱਥੇ ਲੋਕਾਂ ਨੂੰ ਗੱਡੀਆਂ ਰੋਕਣੀਆਂ ਪੈਂਦੀਆਂ ਨੇ so safely people can cross, because ਆਪਣੇ ਕ੍ਰਾਸ ਵਾਕ ਸਾਫ਼ ਨਹੀਂ ਹੋਏ ਹੋਏ, ਆਈਸ ਜੰਮੀ ਹੋਈ ਆ ਜਾਂ ਸਨੋ ਇੰਨੀ ਉੱਪਰ ਤੱਕ ਪਹੁੰਚ ਗਈ ਆ, they can't even use it.
ਹੂੰ
ਤੇ ਉਸ ਤੋਂ ਬਾਅਦ ਆਪਾਂ ਫੋਕਸ ਕਰਨਾ ਹੈ ਅਕਾਊਂਟੇਬਿਲਿਟੀ ਐਂਡ ਟਰਾਂਸਪੇਰੈਂਸੀ। ਇਹ ਦੋ ਬਹੁਤ ਇੰਪੋਰਟੈਂਟ ਚੀਜ਼ਾਂ ਨੇ ਜੋ ਆਪਾਂ ਕਾਉਂਸਲ ਜਦੋਂ ਆਪਾਂ ਜਿੱਤਦੇ ਹਾਂ, ਅਸੀਂ ਕਾਉਂਸਲ 'ਚ ਜਾ ਕੇ ਕਰਨਾ ਹੈ ਵੀ ਪਹਿਲਾਂ ਲਾਈਨ ਬਾਈ ਲਾਈਨ ਆਪਾਂ ਆਡਿਟ ਕਰਨਾ ਆ, what are the city expenses, where are they being used and why are we using them? ਆਪਣੀ ਟੈਕਸ ਮਨੀ ਆ, ਆਪਾਂ ਨੂੰ ਹੱਕ ਬਣਦਾ ਹੈ ਪਤਾ ਹੋਵੇ ਕਿੱਥੇ ਆਪਾਂ ਸਿਟੀ ਕਿੱਥੇ ਖਰਚ ਰਹੀ ਆ ਪੈਸੇ, ਤੇ ਜੇ ਖਰਚ ਵੀ ਰਹੀ ਆ ਤਾਂ ਵਾਰਡ ਪੰਜ ਚ ਉਹਦਾ ਰੈਸਿਪੀਐਂਟਸ ਕਿੱਥੇ ਨੇ, ਸਾਨੂੰ ਕਿੱਥੇ ਉਹਦਾ ਬੈਨੀਫਿਟ ਮਿਲ ਰਿਹਾ।
ਹੂੰ ਅਕਸਰ ਜਦੋਂ ਆਪਾਂ ਪੋਲਿਟਿਕਸ ਵੱਲ ਆਉਂਦੇ ਆ, ਵਾਰਡ ਪੰਜ ਲੈ ਲਓ ਜਾਂ ਵਾਰਡ ਦਸ ਲੈ ਲਓ ਜਾਂ ਮੇਅਰ ਲੈ ਲਓ ਜਾਂ ਐਮਐਲਏ ਲੈ ਲਓ ਜਾਂ ਐਮਪੀ ਲੈ ਲਓ, ਬਹੁਤ ਵਾਰੀ ਅਸੀਂ ਦੇਖਿਆ ਮਕਸਦ ਉਹਦੇ 'ਚ ਇੱਕ ਹੋਰ ਹੁੰਦਾ, ਪਰ ਉਹਨੂੰ ਜਿਹੜੇ ਕੈਂਡੀਡੇਟ ਆਉਂਦੇ ਆ ਜਾਂ ਜਿਹੜੇ ਵੀ ਟਰਾਈ ਕਰਦੇ ਆ, ਉਹ ਦਿਖਾਉਂਦੇ ਕੁਝ ਹੋਰ ਆ।
ਹਾਂਜੀ ਹਾਂਜੀ ਹਮ
ਮੇਰਾ ਕਹਿਣ ਦਾ ਮਤਲਬ ਹੈ ਸੈਲਰੀ।
ਓਕੇ।
ਤੁਹਾਡੇ ਮਨ 'ਚ ਕੀ ਉਹ ਇੱਕ ਸੈਲਰੀ ਦਾ ਇਸ਼ੂ ਹੈ ਵੀ ਹਾਂ, ਮੈਂ ਜਿੱਤ ਜੂੰਗੀ ਤੇ ਉਸ ਤੋਂ ਬਾਅਦ ਮੈਨੂੰ ਅਮ, ਡੇਢ ਦੋ ਲੱਖ ਸੈਲਰੀ ਆਉਣ ਲੱਗ ਜੂ, ਮੈਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ, ਜਾਂ ਵਾਕਿਆ ਹੀ ਅਹ, ਤੁਸੀਂ ਕਮਿਊਨਿਟੀ ਵਾਸਤੇ ਕੰਮ ਕਰਨਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਸੋ ਸੈਲਰੀ ਦਾ ਕੁਐਸਚਨ ਕਾਫੀ ਉੱਠਦਾ ਆ। So as councillors right now, as of twenty twenty-five, I believe it's around one hundred twenty-four thousand dollars councillors ਦੀ ਪੇ ਆ।
right. ਹਮ
ਗੋਇੰਗ ਇਨ, ਪਿਛਲੇ ਕਾਉਂਸ ਜਿਹੜਾ ਕਰੰਟ ਐਗਜ਼ਿਸਟਿੰਗ ਕਾਉਂਸਲ ਵੀ ਆ, ਉਹਨਾਂ ਨੇ ਵੀ ਆਫਰ ਕੀਤਾ ਸੀ, let's do a pay freeze.
Hmm
Of course, ਜੇ ਪੇ ਫਰੀਜ਼ ਕਰਾਂਗੇ, it only benefits the ward residents because all money you guys are paying us to work for you.
Hmm
So ਮੇਰੇ according, we can we can afford a freeze for our pay. one hundred twenty-four thousand dollars is a lot. ਜਿਹੜੇ ਅੱਜ ਦੇ ਇਕਨੋਮੀ ਦੇ ਵਿੱਚ ਗਰੋਸਰੀਜ਼ ਨਹੀਂ ਲੈ ਸਕਦੇ, ਅਸੀਂ ਐਟਲੀਸਟ ਆਪਣੀ ਪੇ ਫਰੀਜ਼ ਕਰਕੇ we can help you, we can do your work because that's our job. ਅਸੀਂ ਪੇ ਲਈ ਨਹੀਂ ਆਉਂਦੇ, ਅਸੀਂ ਤੁਹਾਡੀ, ਜਿੱਦਾਂ ਮੈਂ ਆਪਣੇ ਵਾਰਡ ਰੈਜ਼ੀਡੈਂਟਸ ਨੂੰ ਹਮੇਸ਼ਾ ਕਹਿੰਦੀ ਹਾਂ, ਮੈਂ ਤੁਹਾਡੀ ਆਵਾਜ਼ ਬਣ ਕੇ ਗਾਹਾਂ ਜਾਣਾ ਆ, ਮੈਨੂੰ ਪੇ ਚੈੱਕ ਨਾਲ ਕੋਈ ਮਤਲਬ ਨਹੀਂ। So yes, if a motion comes forward to freeze our pay, I am all for it.
ਹਮ ਸੋ ਇੱਕ ਲੱਖ ਚੌਵੀ ਹਜ਼ਾਰ ਤਨਖਾਹ councillor the As of twenty twenty-five.
ਹਾਂਜੀ ਹਾਂਜੀ as of twenty twenty-five. ਹਾਂਜੀ
ਜੇ ਅਸੀਂ ਐਵਰੇਜ ਦੇਖੀਏ, ਵਰਕਰ ਹੈ ਜਿਹੜਾ, ਉਹਦੀ ਮੇਰਾ ਖਿਆਲ ਹੈ ਵੀ ਜੇ ਨਾਰਮਲ ਜਿਹੜੇ ਕੰਮ ਹੈਗੇ ਆ, ਐਵਰੇਜ ਪੰਜਾਹ ਹਜ਼ਾਰ ਦੇ ਕਰੀਬ ਹੋਊਗਾ।
ਹਾਂਜੀ ਹਾਂਜੀ ਅਪਰੋਕਸੀਮੇਟਲੀ, ਯੈਸ।
ਕੀ ਕਾਉਂਸਲਰ ਨੂੰ ਸੋਚਣਾ ਚਾਹੀਦਾ ਜਾਂ ਜਦੋਂ ਤੁਸੀਂ ਜਿੱਤ ਜਾਂਦੇ ਆ, ਬਹਿ ਕੇ ਮੋਸ਼ਨ ਲਿਆਉਣਾ ਚਾਹੀਦਾ ਵੀ ਕਾਉਂਸਲਰਾਂ ਦੀ ਪੇ ਇੱਕ ਸੌ ਪੱਚੀ ਤੋਂ ਘਟਾਈ ਜਾਵੇ?
ਹਾਂਜੀ
ਕਦੇ ਕਦੇ ਤੁਹਾਡੇ ਮਨ 'ਚ ਇਹ ਸਵਾਲ ਆਇਆ ਹੈ ਜਾਂ ਕ- ਜਿਹੜੇ ਬਾਕੀ ਦੇ ਹੋਰ ਤੁਸੀਂ ਕਦੇ ਕਿਸੇ ਨਾਲ ਗੱਲ ਹੋਵੇ, ਇਹ ਕਦੇ ਇਸ਼ੂ ਉੱਠਿਆ?
ਹਾਂਜੀ ਸੋ ਰਾਈਟ now, ਜਿੱਦਾਂ ਤੁਸੀਂ ਵਧੀਆ ਕੁਐਸਚਨ ਪੁੱਛਿਆ, ਮੈਨੂੰ ਐਕਚੁਅਲੀ ਕਿਸੇ ਨੇ ਪੁੱਛਿਆ ਨਹੀਂ, ਨਾ ਕਦੇ ਕਿਸੇ ਕਾਉਂਸਲਰ ਨੇ ਇਹਦੇ ਬਾਰੇ ਗੱਲ ਕੀਤੀ, ਬਟ ਆਫ ਕੋਰਸ ਆਪਾਂ ਦੇਖ ਸਕਦੇ ਹਾਂ। ਦੂਜੀ ਸਾਈਡ ਇਹਦੀ ਇਹ ਆ ਵੀ ਜੇ ਬਾਈ ਚਾਂਸ ਜੇ ਕਾਉਂਸਲਰ ਨੂੰ ਕੁਇਟ ਕਰਨ ਦੀ ਲੋੜ ਪੈ ਗਈ ਔਰ ਦੇ ਲੈਟ ਗੋ ਜਾਂ ਹੋਰ ਨੈਕਸਟ ਟਰਮ 'ਚ ਨਹੀਂ ਰਨ ਕਰ ਰਹੇ, it's very hard ਕੋਈ ਪੋਲੀਟੀਸ਼ੀਅਨ ਨੂੰ ਹਾਇਰ ਕਰੇ।
ਹੂੰ ਹੂੰ
ਪੋਲੀਟੀਸ਼ੀਅਨ ਨੂੰ ਛੇਤੀ ਛੇਤੀ ਉਸ ਤੋਂ ਬਾਅਦ ਜੌਬ ਨਹੀਂ ਮਿਲਣੀ because ਲੋਕੀ ਡਰਦੇ ਆ। ਦੂਜੀ ਗੱਲ, ਪੋਲੀਟੀਸ਼ੀਅਨਸ ਹੋਣ ਚਾਹੇ ਜਿੱਦਾਂ ਅਸੀਂ ਕਾਉਂਸਲਰ 'ਚ ਬੈਠਣਾ, ਅਸੀਂ ਈ ਆਈ ਐਲੀਜੀਬਲ ਨਹੀਂ ਹੈਗੇ। So once we are out of office, ਜੋ ਸਾਡੀਆਂ ਸੇਵਿੰਗਸ ਹੋਣ, ਹੋਪਫੁਲੀ ਸੇਵਿੰਗਸ ਹੋਣ ਉਸ ਟਾਈਮ ਤੇ, ਉਹੀ ਅਸੀਂ ਫਾਲ ਬੈਕ ਕਰਨਾ ਹੈ।
ਹੂੰ
ਅਸੀਂ ਈ ਆਈ ਤੇ ਸਪੋਰਟ ਤੇ ਨਹੀਂ ਜਾ ਸਕਦੇ। But it's a good question. I would love to look into it ਵੀ ਆਪਾਂ ਕੀ ਕੀ ਸਾਡੀ ਐਲੀਜੀਬਿਲਿਟੀਜ਼ ਨਹੀਂ ਹੈਗੀਆਂ ਤੇ ਕੀ ਸਾਡੀਆਂ ਹੈਗੀਆਂ ਤੇ ਉਹਨਾਂ ਨੂੰ ਵੇ ਕਰਕੇ is it beneficial to drop the salary or to just freeze it simply?
ਮੈਂ ਨਾ ਇਸ ਕਰਕੇ ਸਵਾਲ ਕਰਿਆ because ਜੇ ਅਸੀਂ ਪਿੱਛੇ ਚਲੇ ਜਾਂਦੇ ਨਾ ਅੱਜ ਤੋਂ ਦਸ ਬਾਰਾਂ ਪੰਦਰਾਂ ਸਾਲ, ਤੇ ਉਹ ਕਈ ਵਾਰੀ ਮੋਸ਼ਨਸ ਹੁੰਦਾ ਇਨਕਰੀਜ਼ ਕਰਨ ਦਾ ਕਾਉਂਸਲ ਦੇ ਵਿੱਚ, and and time to time increase ਹੁੰਦੀ ਵੀ ਆਈ ਹੈ।
ਹਾਂਜੀ ਹਾਂਜੀ। ਯੈਸ।
ਮੈਂ ਇਹ ਨਹੀਂ ਕਹਿੰਦਾ ਵੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਮੇਰਾ ਸਵਾਲ ਇਹ ਨਹੀਂ ਸੀ।
ਹਾਂਜੀ।
ਮੇਰਾ ਸਵਾਲ ਤਾਂ ਸਿਰਫ ਇਦਾਂ ਹੀ ਹੈ ਵੀ ਕੀ ਤੁਸੀਂ ਸਮਝਦੇ ਆ ਵੀ ਜੇ ਐਵਰੇਜ ਬੰਦਾ ਜਿਹੜਾ ਜੇ ਪੰਜਾਹ ਹਜ਼ਾਰ ਸੈਲਰੀ ਲੈਂਦਾ ਹੈ ਤੇ ਕਾਉਂਸਲਰ ਇੱਕ ਸੌ ਪੱਚੀ ਕਾਹਤੋਂ ਲੈਂਦਾ?
ਹਾਂਜੀ। ਯਾ ਯਾ ਹਾਂਜੀ।
ਮੇਰਾ ਇਹ-
ਹਾਂਜੀ, ਸੋ ਅਗੇਨ that's something ਆਪਾਂ ਨੂੰ ਉਹਦਾ ਕਰਨਾ ਪੈਣਾ background, right? We have to see like ਜਿਹੜਾ ਪੰਜਾਹ ਹਜ਼ਾਰ ਕਮਾ ਰਿਹਾ, ਅੱਜ ਜੇ ਉਹਦੀ ਜੌਬ ਚਲੀ ਗਈ, they fall back on E I.
ਹਾਂ
ਅੱਜ ਮੈਂ ਕਾਉਂਸਲਰ ਹਾਂ, ਮੇਰੀ ਜੌਬ ਚਲੀ ਗਈ for whatever reason, if I have to step down for personal reasons, what do I fall back on, right? So those are things we have to weigh to see how we can come and help the residents and make sure that we cover ourselves as well.
ਹਮ ਯਾ ਆਖਿਰ ਦੇ ਵਿੱਚ ਰੀਤ ਜੀ, ਤੁਸੀਂ ਆਪਦੇ ਵੱਲੋਂ ਕੀ ਸਾਡੇ ਸੁਣਨ ਤੇ ਦੇਖਣ ਵਾਲਿਆਂ ਨੂੰ ਕਹਿਣਾ ਚਾਹੋ?
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ ਵੀ ਪਲੀਜ਼ ਤੁਸੀਂ ਵੋਟ ਪਾਉਣ ਲਈ ਨਿਕਲਿਓ, ਤੁਸੀਂ ਆਪਣਾ ਰਿਸਰਚ ਕਰੋ ਤੇ ਵੋਟ ਪਾਓ। ਤੁਹਾਡੀ ਵੋਟ ਦੀ ਬਹੁਤ ਅਹਿਮੀਅਤ ਆ ਤੇ ਆਪਾਂ ਇਸ ਇਲੈਕਸ਼ਨ 'ਚ ਇਹੀ ਚਾਹੁੰਦੇ ਹਾਂ ਵੀ ਟਰਨ ਆਊਟ ਅੱਗੇ ਨਾਲੋਂ ਜ਼ਿਆਦਾ ਹੋਵੇ। ਤੇ ਜ਼ਿਆਦਾ ਕਿਉਂ ਹੋਵੇ? Because ਆਪਾਂ ਐਜੂਕੇਟਿਡ ਡਿਸੀਜਨਸ ਬਣਾ ਰਹੇ ਹਾਂ। ਦੂਜੀ ਗੱਲ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਵਾਰਡ ਪੰਜ ਦੇ ਵਿੱਚ ਕਦੇ ਕੋਈ ਫੀਮੇਲ ਕਾਉਂਸਲਰ ਨਹੀਂ ਆਈ। ਪਹਿਲੀ ਵਾਰੀ ਹੋਊ ਹਿਸਟਰੀ ਦੇ ਵਿੱਚ ਵੀ ਕੋਈ ਫੀਮੇਲ ਕਾਉਂਸਲਰ ਜਿਹੜੀ ਇੱਧਰ ਦੀ ਜੰਮੀ ਪਲੀ ਆ। ਫਿੰਗਰਸ ਕ੍ਰਾਸ, ਸਾਰਿਆਂ ਤੋਂ ਯੰਗੈਸਟ ਸਿਟਿੰਗ ਕਾਉਂਸਲਰ ਵੀ ਬਣੂਗੀ। ਸੋ ਪਲੀਜ਼ ਤੁਸੀਂ ਬਾਹਰ ਨਿਕਲੋ, ਵੋਟ ਪਾਓ। ਮੈਂ ਤੁਹਾਡੀ ਬੇਟੀ ਵਰਗੀ ਹਾਂ, ਤੁਸੀਂ ਚਾਹੇ ਮੇਰੇ ਲਈ ਨਹੀਂ, ਤੁਹਾਡੇ ਆਪਦੇ ਬੱਚਿਆਂ ਲਈ ਬਾਹਰ ਨਿਕਲੋ, ਉਹਨਾਂ ਨੂੰ ਦੱਸੋ ਦੀ ਇੰਪੋਰਟੈਂਸ ਆਫ VOTING।
ਚਾਰ ਕੈਂਡੀਡੇਟ ਹੋਰ ਆ, ਆਈ ਮੀਨ ਚਾਰ ਇਨਕਲੂਡਿੰਗ ਤੁਸੀਂ ਹੋ ਇਸ ਵੇਲੇ।
ਹਾਂਜੀ। ਯੈਸ ਯੈਸ
ਚਲੋ ਸ਼ਾਇਦ ਇੱਕ ਦੋ ਹੋਰ ਹੋ ਜਾਣ, ਚਾਰਾਂ ਚਾਰ ਹੀ ਲੈ ਲੈਂਦੇ ਆਪਾਂ।
ਹਾਂਜੀ।
ਚਾਰਾਂ ਦੇ ਵਿੱਚੋਂ ਤੁਹਾਨੂੰ ਕਾਹਤੋਂ ਅਸੀਂ ਵੋਟ ਪਾਈਏ?
ਸੋ ਮੈਂ ਇਹੀ ਕਹਿ ਰਹੀ ਹਾਂ ਵੀ ਮੈਨੂੰ ਤੁਸੀਂ ਵੋਟ ਕਿਉਂ ਪਾਓ। ਇੱਕ ਤਾਂ ਮੈਂ ਪਿਛਲੇ ਕਈ ਸਾਲਾਂ ਤੋਂ ਆਲਰੇਡੀ ਫੈਮਲੀਜ਼ ਦੀ ਹੈਲਪ ਕਰਨੀ ਆ ਕਰਦੀ ਆਉਂਦੀ ਹਾਂ ਤੇ ਹੁਣ ਮੇਰੀ ਵਾਰੀ ਹੈ, ਮੈਂ ਅਪਫਰੰਟ ਹੁਣ ਬਿਗਰ ਸਕੇਲ ਤੇ ਤੁਹਾਡੀ ਹੈਲਪ ਕਰੋ। ਮੈਂ ਕੋਈ ਪੋਲੀਟੀਕਲ ਏਜੰਡਾ ਦੇ ਨਾਲ ਨਹੀਂ ਆ ਰਹੀ, ਮੈਂ ਸਿੰਪਲੀ ਆ ਰਹੀ ਹਾਂ ਤੁਹਾਡੀ ਆਵਾਜ਼ ਸਿਟੀ ਹਾਲ ਤੱਕ ਪਹੁੰਚਾਉਣ ਨੂੰ ਤੇ ਉਹ ਰੌਲਾ ਪਾਉਣ ਨੂੰ ਕਿ ਆਪਾਂ ਨੂੰ ਆਪਣਾ ਹੱਕ ਮਿਲੇ ਵਾਰਡ ਪੰਜ ਦੇ ਵਿੱਚ।
ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਕਿ- ਕਿਵੇਂ ਕਰ ਸਕਦੇ?
ਹਾਂਜੀ। ਹਾਂਜੀ, ਤੁਸੀਂ ਮੈਨੂੰ any time you can call or text five eight seven three six six two four zero zero. Otherwise ਤੁਸੀਂ ਮੇਰੀ ਵੈਬਸਾਈਟ ਤੇ ਜਾ ਕੇ ਵੀ ਉੱਥੇ ਵੀ ਫਾਰਮ ਹੈਗਾ ਆ, my email is there, it's vote reet dot C A.
ਬਹੁਤ ਬਹੁਤ ਧੰਨਵਾਦ ਤੁਹਾਡਾ ਰੀਤ ਜੀ।
ਹਾਂਜੀ, thank you everyone.
ਫੇਰ ਸ਼ਾਇਦ ਮੌਕਾ ਮਿਲਿਆ ਤਾਂ ਫੇਰ ਗੱਲਬਾਤ ਕਰਾਂਗੇ, ਪਰ ਟਾਈਮ ਕੱਢਣ ਦਾ ਬਹੁਤ ਧੰਨਵਾਦ।
ਹਾਂਜੀ। ਹਾਂਜੀ, ਨਹੀਂ, thank you everyone, have a wonderful day.